ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਐਮਐਲਏ ਐਮਪੀ ਨਹੀਂ ਬਣ ਸਕਦੀ। ਤੁਹਾਨੂੰ ਆਪਣੇ ਧੀਆਂ ਪੁੱਤਾਂ ਤੇ ਤਰਸ ਨਹੀਂ ਆਉਂਦਾ? ਕਿਉਂ ਮਾੜੇ ਬੰਦਿਆਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਉਂਦੇ ਹੋ? ਉਹ ਜੋ ਪਾਰਟੀ ਵੋਟਾਂ ਵਿੱਚ ਪੈਸੇ ਵੰਡਦੀ ਆ, ਪੈਸੇ ਲਵੋ। ਉਹ ਜੋ ਦਾਰੂ ਪੀਂਦਾ ਭਾਈ ਦਾਰੂ ਪੀਵੇ, ਪਰ ਵੋਟ ਤਾਂ ਆਪਣੀ ਮਰਜ਼ੀ ਨਾਲ ਪਾਓ। ਕਿਉਂ ਬੇੜਾ ਗਰਕ ਕਰਨ ਤੁਰੇ ਆ ਪੰਜਾਬ ਦਾ? ਤੁਹਾਨੂੰ ਇੱਕ ਹਫ਼ਤਾ ਦਾਰੂ ਪਿਆ ਕੇ ਪੰਜ ਸਾਲ ਤੁਹਾਡਾ ਟੈਕਸ ਖਾਣਾ ਇਹਨਾਂ ਕਮੀਨਿਆਂ ਨੇ। ਅੱਜ ਸਾਡੀ ਜਵਾਨੀ ਬਾਹਰ ਨੂੰ ਭੱਜਦੀ, ਇਹਨਾਂ ਤੋਂ ਡਰਦੀ, ਕਿਤੇ ਕੋਈ ਪਰਚਾ ਨਾ ਕਟਾ ਦੇਵੇ। ਉਹ ਸਾਢੇ ਚਾਰਾਂ ਸਾਲਾਂ ਬਾਅਦ ਇਹ ਚੋਰ ਤੁਹਾਡੇ ਪਿੰਡਾਂ ਵਿੱਚ ਆਉਣਗੇ ਵੋਟਾਂ ਮੰਗਣ ਲਈ, ਹਿਸਾਬ ਜ਼ਰੂਰ ਮੰਗਿਓ। ਘਰ ਘਰ ਨੌਕਰੀ ਮਿਲ ਗਈ, ਸ਼ਗਨ ਸਕੀਮ ਇਕਵੰਜਾ ਹਜ਼ਾਰ ਹੋ ਗਈ, ਬੇਅਦਬੀ ਕਰਨ ਵਾਲੇ ਬਾਦਲ ਫੜੇ ਗਏ, ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ। ਉਹ ਬਾਹਰਲੇ ਮੁਲਕ ਤਰੱਕੀ ਕਰੀ ਜਾਂਦੇ ਆ, ਸਾਡਾ ਪੰਜਾਬ ਕਰਜ਼ੇ ਵਿੱਚ ਡੁੱਬਿਆ ਪਿਆ। ਅੱਜ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਖਤਰਾ ਹੋ ਗਿਆ। ਬਚਾ ਲਓ ਜੇ ਬਚਾ ਸਕਦੇ ਆ ਪੰਜਾਬ ਨੂੰ। ਉਹ ਬੇੜਾ ਗਰਕ ਕਰਨ ਵਾਲੇ ਲੋਕੋ, ਗਵਾਂਢੀਆਂ ਨਾਲ ਤੁਸੀਂ ਵੈਰ ਪਾਈ ਬੈਠੇ ਆ। ਤੁਹਾਡੀ ਭਾਈਚਾਰਕ ਸਾਂਝ ਗਵਾ ਕੇ, ਫੁੱਟ ਪਾ ਕੇ ਇਹ ਮਾੜੇ ਲੀਡਰ ਤੁਹਾਡੇ ਤੇ ਰਾਜ ਕਰਦੇ ਆ। ਉਹ ਜੇ ਬੇੜਾ ਗਰਕ ਸਾਰਿਆਂ ਨੇ ਕੀਤਾ ਤਾਂ ਲੜਾਈ ਵੀ ਸਾਰਿਆਂ ਨੂੰ ਕਰਨੀ ਪੈਣੀ ਆ। ਇੱਕ ਗੱਲ ਹੋਰ, ਇਹ ਤੁਹਾਡੇ ਹਿਤੈਸ਼ੀ ਨਹੀਂ, ਇਹ ਤੁਹਾਡੇ ਖਿਲਾਫ ਆ। ਅੱਜ ਦੇਖ ਲਓ, ਲੀਡਰ ਦਾ ਪੁੱਤ ਹੀ ਲੀਡਰ ਕਿਉਂ ਬਣਦਾ? ਉਹ ਭਰਾਵੋ, ਜਿੰਨਾ ਚਿਰ ਇੱਕ ਪੜ੍ਹਿਆ ਲਿਖਿਆ ਬੰਦਾ ਉਹਦੇ ਬਰਾਬਰ ਇੱਕ ਦਾਰੂ ਦੀ ਬੋਤਲ ਤੇ ਵਿਕਣ ਵਾਲਾ ਬੰਦਾ ਵੋਟ ਪਾ ਕੇ ਆਊਗਾ, ਉਹ ਪੜ੍ਹੀ ਲਿਖੀ ਜਨਰੇਸ਼ਨ ਦਾ ਵੀ ਬੇੜਾ ਗਰਕ ਕਰੂਗਾ। ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਲੀਡਰ ਤੁਹਾਡੇ ਜੁੱਤੀਆਂ ਮਾਰਿਆ ਕਰਨਗੇ, ਨਾਲੇ ਤੁਹਾਡੇ ਤੋਂ ਤੁਹਾਡੀ ਇੱਕੋ ਇੱਕ ਪਾਵਰ ਵੋਟ ਪਵਾਇਆ ਕਰਨਗੇ। ਉਹ ਭਰਾਵੋ ਜਾਗੋ, ਤੁਹਾਡੇ ਤੋਂ ਤੁਹਾਡੇ ਬਾਹਰਲੇ ਵੀ ਦੁਖੀ ਆ। ਅੱਜ ਦੇਖ ਲਓ, ਬਾਹਰਲੇ ਮੁਲਕ ਪੰਜਾਬੀਆਂ ਕਰਕੇ ਸਵਰਗ ਬਣ ਗਏ, ਪਰ ਤੁਹਾਡਾ ਆਪਣਾ ਪੰਜਾਬ ਤੁਹਾਡੇ ਲਾਲਚ ਕਰਕੇ ਨਰਕ ਬਣ ਗਿਆ। ਉਹ ਭਰਾਵੋ ਜਾਗੋ।
ਉਹ ਭੋਲਿਓ ਲੋਕੋ, ਜਾਗੋ। ਸਾਰੀ ਉਮਰ ਤੁਹਾਡੇ ਬਜ਼ੁਰਗਾਂ ਨੇ ਧਰਨੇ ਲਾਏ ਆ, ਅੱਜ ਕੱਲ ਤੁਹਾਨੂੰ ਸੜਕਾਂ ਤੇ ਬੈਠਣਾ ਪਿਆ ਤੇ ਆਉਣ ਵਾਲੇ ਕੱਲ ਤੁਹਾਡੇ ਬੱਚਿਆਂ ਨੂੰ ਵੀ ਸੜਕਾਂ ਤੇ ਰੋਲਣਗੇ ਤੁਹਾਡੇ ਮਾੜੇ ਲੀਡਰ। ਲੁੱਟ ਕੇ ਖਾ ਗਏ ਉਹ ਪੰਜਾਬ ਨੂੰ। ਤੁਹਾਨੂੰ ਕਦੋਂ ਅਕਲ ਆਊਗੀ? ਤੁਸੀਂ ਕੀ ਲੈਣਾ ਜਥੇਦਾਰਾਂ ਤੋਂ? ਕੀ ਤੁਹਾਡਾ ਪੁੱਤ, ਤੁਹਾਡੀ ਧੀ ਐਮਐਲਏ ਐਮਪੀ ਨਹੀਂ ਬਣ ਸਕਦੀ?
ਉਸਤਾਦ, ਆ ਸਕੂਟਰੀ ਲੈ ਜਾ ਤੂੰ, ਗਾਂਹ ਸੜਕ ਆਉਂਦਾ ਵਿੱਚ ਬਾਈ ਤੋਂ ਮਿਲ ਕੇ ਆਈਏ।
ਉਹ ਭਰਾਵੋ, ਇਹ ਤੁਹਾਡੇ ਹਿਤੈਸ਼ੀ ਨਹੀਂ, ਇਹ ਤੁਹਾਡੇ ਖਿਲਾਫ ਆ। ਜਿੰਨਾ ਚਿਰ ਇੱਕ ਪੜ੍ਹਿਆ ਲਿਖਿਆ ਬੰਦਾ ਉਹਦੇ ਬਰਾਬਰ ਦਾਰੂ ਦੀ ਬੋਤਲ ਤੇ ਲੋਕ ਵਿਕਦੇ ਰਹਿਣਗੇ, ਓਨਾ ਚਿਰ ਤੁਹਾਡਾ ਹੱਲ ਨਹੀਂ ਹੋਣਾ। ਅੱਜ ਕਿਸਾਨ ਸੜਕਾਂ ਤੇ ਬੈਠੇ ਆ, ਉਹ ਦਿਨ ਦੂਰ ਨਹੀਂ ਜਦੋਂ ਸਾਰਿਆਂ ਨੂੰ ਸੜਕਾਂ ਤੇ ਆਉਣਾ ਪਊਗਾ। ਉਹ ਤੁਹਾਡਾ ਬੇੜਾ ਗਰਕ ਕਰਨ ਦੇ ਵਿੱਚ ਜਿੰਨਾ ਹੱਥ ਤੁਹਾਡੇ ਲੀਡਰਾਂ ਦਾ ਨਾ, ਓਨਾ ਕਿਸੇ ਹੋਰ ਦਾ ਨਹੀਂ। ਅੱਜ ਲੋਕ ਆਪਦੇ ਦੁੱਖਾਂ ਤੋਂ ਦੁਖੀ ਨਹੀਂ, ਗਵਾਂਢੀ ਦੇ ਸੁੱਖਾਂ ਤੋਂ ਦੁਖੀ ਆ। ਪਰ ਕੀ ਆ, ਇਹ ਫੁੱਟ ਤੁਹਾਡੇ ਵਿੱਚ ਕਿਹਨੇ ਪਾਈ ਆ?
ਸ਼ੇਅਰ ਕਰੋ ਵੀਰ ਮੇਰੇ, ਸਾਰੇ ਅੱਗੇ ਸ਼ੇਅਰ ਕਰੋ ਜੀ।
ਤੁਹਾਡੇ ਮਾੜੇ ਲੀਡਰਾਂ ਨੇ। ਫੁੱਟ ਪਾ ਕੇ ਰਾਜ ਕਰਦੇ ਆ ਤੁਹਾਡੇ ਮਾੜੇ ਲੀਡਰ। ਪਰ ਕੀ ਆ, ਲੀਡਰਾਂ ਦੇ ਪੁੱਤ ਹੀ ਲੀਡਰ ਕਿਉਂ ਬਣਦੇ ਆ? ਆਪਦੇ ਧੀਆਂ ਪੁੱਤਾਂ ਵਿੱਚ ਰੱਬ ਦੇਖੋ, ਆਪਦੇ ਵਿੱਚ ਰੱਬ ਲੱਭੋ। ਇਹਨਾਂ ਨੂੰ ਆਪਦੇ ਪਿਓਾਂ ਦੇ ਬਰਾਬਰ ਨਾ ਲਿਜਾਈਏ। ਅੱਜ ਕੀ ਆ, ਲੋਕਾਂ ਨੂੰ ਜਾਗਣ ਦੀ ਲੋੜ ਆ। ਇਹ ਤੁਹਾਡੇ ਹਿਤੈਸ਼ੀ ਨਹੀਂ, ਇਹ ਤੁਹਾਡੇ ਖਿਲਾਫ ਆ। ਤੁਸੀਂ ਦੇਖ ਲਓ, ਅੱਜ ਕਹਿੰਦੇ ਵੀ ਮੰਡੀ ਸਰਕਾਰੀ ਹੋ ਰਹੀ ਆ, ਪ੍ਰਾਈਵੇਟ ਮੰਡੀ ਦੇ ਨਾਲ ਜਿਹੜਾ ਲੜਾਈ ਆ ਕਿਸਾਨਾਂ ਦੀ। ਪਰ ਆਪਾਂ ਕੀ ਆ, ਆਪ ਹੀ ਇਸ ਦਲਦਲ ਦੇ ਵਿੱਚੋਂ ਨਿਕਲਣਾ ਨਹੀਂ ਚਾਹੁੰਦੇ। ਉਹ ਜੋ ਪਾਰਟੀ ਵੋਟਾਂ ਵਿੱਚ ਪੈਸੇ ਵੰਡਦੀ ਆ, ਪੈਸੇ ਲਾਓ। ਉਹ ਜਿਹੜਾ ਦਾਰੂ ਪੀਂਦਾ ਭਾਈ ਦਾਰੂ ਪੀਵੇ, ਆਪਾਂ ਤਾਂ ਪੀਂਦੇ ਨਹੀਂ। ਪਰ ਕੀ ਆ, ਜੋ ਦਾਰੂ ਨਹੀਂ ਪੀਂਦਾ, ਬੋਤਲ ਤੇ ਵਿਕਣ ਵਾਲਾ ਬੰਦਾ ਪੜ੍ਹੇ ਲਿਖੇ ਦੇ ਬਰਾਬਰ ਵੋਟ ਪਾ ਕੇ ਆਊਗਾ, ਉਹ ਪੜ੍ਹੀ ਲਿਖੀ ਜਨਰੇਸ਼ਨ ਦਾ ਵੀ ਬੇੜਾ ਗਰਕ ਕਰੂਗਾ। ਉਹ ਭੋਲਿਓ ਲੋਕੋ, ਜਾਗੋ। ਸਾਰੀ ਉਮਰ ਤੁਹਾਡੇ ਬਜ਼ੁਰਗਾਂ ਨੇ ਧਰਨੇ ਲਾਏ ਆ, ਅੱਜ ਕੱਲ ਤੁਹਾਨੂੰ ਸੜਕਾਂ ਤੇ ਬੈਠਣਾ ਪਿਆ ਤੇ ਆਉਣ ਵਾਲੇ ਕੱਲ ਤੁਹਾਡੇ ਬੱਚਿਆਂ ਨੂੰ ਵੀ ਸੜਕਾਂ ਤੇ ਰੋਲਣਗੇ ਤੁਹਾਡੇ ਮਾੜੇ ਲੀਡਰ।
ਇੱਕ ਮਿੰਟ। ਉਹ ਉੱਥੇ ਖੜਾ।
ਲੁੱਟ ਕੇ ਖਾ ਗਏ ਉਹ ਪੰਜਾਬ ਨੂੰ। ਤੁਹਾਨੂੰ ਕਦੋਂ ਅਕਲ ਆਊਗੀ?
ਤੁਸੀਂ ਕੀ ਲੈਣਾ ਜਥੇਦਾਰਾਂ ਤੋਂ? ਕੀ ਤੁਹਾਡਾ ਪੁੱਤ, ਤੁਹਾਡੀ ਧੀ ਐਮਐਲਏ ਐਮਪੀ ਨਹੀਂ ਬਣ ਸਕਦੀ? ਤੁਹਾਨੂੰ ਆਪਣੇ ਧੀਆਂ ਪੁੱਤਾਂ ਤੇ ਤਰਸ ਨਹੀਂ ਆਉਂਦਾ?
ਉਹ ਅੱਗੇ ਜਾ ਖਿਲਾਰ ਦੇ ਉਹਦੇ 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 ਹਾਂ।
ਕਿਉਂ ਮਾੜੇ ਬੰਦਿਆਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਉਂਦੇ ਹੋ? ਉਹ ਜੋ ਪਾਰਟੀ ਵੋਟਾਂ ਵਿੱਚ ਪੈਸੇ ਵੰਡਦੀ ਆ, ਪੈਸੇ ਲਵੋ। ਉਹ ਜੋ ਦਾਰੂ ਪੀਂਦਾ ਭਾਈ ਦਾਰੂ ਪੀਵੇ, ਪਰ ਵੋਟ ਤਾਂ ਆਪਣੀ ਮਰਜ਼ੀ ਨਾਲ ਪਾਓ।
ਬਸ ਇੱਥੇ ਖੜਾ। ਅੱਗੇ ਅੱਗੇ ਲੈ ਜਾ। ਅੱਗੇ ਲੈ ਜਾ।
ਕਿਉਂ ਸਾਲਾਂ ਬਾਅਦ ਇਹ ਚੋਰ ਤੁਹਾਡੇ ਪਿੰਡਾਂ ਵਿੱਚ ਆਉਣਗੇ ਵੋਟਾਂ ਮੰਗਣ ਲਈ, ਹਿਸਾਬ ਜ਼ਰੂਰ ਮੰਗਿਓ। ਘਰ ਘਰ ਨੌਕਰੀ ਮਿਲ ਗਈ, ਸ਼ਗਨ ਸਕੀਮ ਇਕਵੰਜਾ ਹਜ਼ਾਰ ਹੋ ਗਈ, ਬੇਅਦਬੀ ਕਰਨ ਵਾਲੇ ਬਾਦਲ ਫੜੇ ਗਏ, ਪੰਜਾਬ 'ਚ ਨਸ਼ਾ ਖਤਮ ਹੋ ਗਿਆ, ਉਹ ਬਾਹਰਲੇ ਮੁਲਕ ਤਰੱਕੀ ਕਰੀ ਜਾਂਦੇ ਆ, ਸਾਡਾ ਪੰਜਾਬ ਕਰਜ਼ੇ ਵਿੱਚ ਡੁੱਬਿਆ ਪਿਆ। ਅੱਜ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਖਤਰਾ ਹੋ ਗਿਆ। ਬਚਾ ਲਓ ਜੇ ਬਚਾ ਸਕਦੇ ਆ ਪੰਜਾਬ ਨੂੰ। ਉਹ ਬੇੜਾ ਗਰਕ ਕਰਨ ਵਾਲੇ ਲੋਕੋ, ਗਵਾਂਢੀਆਂ ਨਾਲ ਤੁਸੀਂ ਵੈਰ ਪਾਈ ਬੈਠੇ ਆ, ਤੁਹਾਡੀ ਭਾਈਚਾਰਕ ਸਾਂਝ ਗਵਾ ਕੇ, ਫੁੱਟ ਪਾ ਕੇ ਇਹ ਮਾੜੇ ਲੀਡਰ ਤੁਹਾਡੇ ਤੇ ਰਾਜ ਕਰਦੇ ਆ। ਉਹ ਜੇ ਬੇੜਾ ਗਰਕ ਸਾਰਿਆਂ ਨੇ ਕੀਤਾ ਤਾਂ ਲੜਾਈ ਵੀ ਸਾਰਿਆਂ ਨੂੰ ਕਰਨੀ ਪੈਣੀ ਆ। ਕਿੰਨਾ ਚਿਰ ਆਪਣੇ ਪੈਸਿਆਂ ਤੇ ਇਹਨਾਂ ਲੀਡਰਾਂ ਨੂੰ ਐਸ਼ ਕਰਾਉਂਦੇ ਰਹੋਗੇ? ਕਿੰਨਾ ਚਿਰ ਆਪਦੀਆਂ ਜੁੱਤੀਆਂ ਆਪਦੇ ਸਿਰ 'ਚ ਮਾਰਦੇ ਰਹੋਗੇ? ਉਹ ਕਿਰਪਾ ਕਰੋ ਭਰਾਵੋ, ਬਖਸ਼ੋ ਪੰਜਾਬ ਨੂੰ। ਇਹ ਤੁਹਾਡੇ ਹਿਤੈਸ਼ੀ ਨਹੀਂ, ਇਹ ਤੁਹਾਡੇ ਖਿਲਾਫ ਆ। ਕਿੰਨਾ ਚਿਰ ਬਾਂਦਰਾਂ ਵਾਂਗੂ ਇਹਨਾਂ ਲੀਡਰਾਂ ਦੀਆਂ ਫੁੱਲੀਆਂ ਖਾਂਦੇ ਰਹੋਗੇ? ਉਹ ਤੁਹਾਡੇ ਪੰਜਾਬੀ ਵੀ ਤੁਹਾਡੇ ਤੋਂ ਦੁਖੀ ਆ ਜਿਹੜੇ ਬਾਹਰਲੇ ਮੁਲਕਾਂ 'ਚ ਵਸਦੇ ਆ। ਅੱਜ ਦੇਖ ਲਓ, ਬਾਹਰਲੇ ਮੁਲਕ ਤੁਹਾਡੇ ਪੰਜਾਬੀਆਂ ਕਰਕੇ ਸਵਰਗ ਬਣ ਗਏ, ਪਰ ਤੁਹਾਡਾ ਆਪਣਾ ਪੰਜਾਬ ਤੁਹਾਡੇ ਲਾਲਚ ਕਰਕੇ ਨਰਕ ਬਣ ਗਿਆ। ਇੱਕ ਗੱਲ ਹੋਰ, ਇਹ ਤੁਹਾਡੇ ਇੱਕ ਗੱਲ ਹੋਰ, ਇਹ ਤੁਹਾਡੇ ਹਿਤੈਸ਼ੀ ਨਹੀਂ, ਇਹ ਤੁਹਾਡੇ ਖਿਲਾਫ ਆ, ਇਹ ਲੁਟੇਰੇ ਆ। ਇੱਕ ਆਮ ਚੋਰ ਤੁਹਾਡਾ ਸੋਨਾ, ਤੁਹਾਡਾ ਬਟੂਆ, ਤੁਹਾਡਾ ਪੈਸਾ ਚੋਰੀ ਕਰ ਸਕਦਾ, ਪਰ ਆ ਜੋ ਪੋਲੀਟੀਕਲ ਚੋਰ ਆ ਨਾ, ਇਹ ਤੁਹਾਡਾ ਭਵਿੱਖ, ਤੁਹਾਡੇ ਬੱਚਿਆਂ ਦਾ ਭਵਿੱਖ, ਤੁਹਾਡੀ ਸਿਹਤ, ਤੁਹਾਡਾ ਰੁਜ਼ਗਾਰ ਇਹ ਚੋਰੀ ਕਰਦੇ ਆ। ਇਹਨਾਂ ਚੋਰਾਂ ਤੋਂ ਬਚੋ। ਇਹ ਚੋਰ ਸਾਢੇ ਚਾਰਾਂ ਸਾਲਾਂ ਬਾਅਦ ਹੀ ਪਿੰਡਾਂ ਚ ਆਉਂਦੇ ਆ ਵੋਟਾਂ ਮੰਗਣ ਲਈ। ਆਪਦੀ ਵੋਟ ਨੂੰ ਕਾਗਜ਼ ਦਾ ਟੁਕੜਾ ਨਾ ਸਮਝਿਆ ਕਰੋ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਲੀਡਰ ਤੁਹਾਡੇ ਸਿਰ 'ਚ ਜੁੱਤੀਆਂ ਮਾਰਿਆ ਕਰਨਗੇ, ਨਾਲੇ ਤੁਹਾਡੇ ਤੋਂ ਤੁਹਾਡੀ ਇੱਕੋ ਇੱਕ ਪਾਵਰ ਵੋਟ ਮੰਗਿਆ ਕਰਨਗੇ। ਉਹ ਸਾਰੇ ਪਿੰਡਾਂ ਵਿੱਚ ਜਾਈਦਾ, ਅੱਜ ਤੁਹਾਡੇ ਪਿੰਡ ਆਏ ਆ, ਸਮਝਣਾ ਜਾਂ ਨਹੀਂ ਸਮਝਣਾ ਤੁਹਾਡੀ ਮਰਜ਼ੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਫਲ ਦਾ ਕੰਮ ਰੱਬ ਨੇ ਲਾਉਣਾ, ਲਾਵੇ ਜਾਂ ਨਾ ਲਾਵੇ। ਪਰ ਲੋਕੋ ਜਾਗੋ ਆਪਦੇ ਹੱਕਾਂ ਲਈ। ਉਹ ਜਿੰਨਾ ਚਿਰ ਇੱਕ ਪੜ੍ਹਿਆ ਲਿਖਿਆ ਬੰਦਾ ਉਹਦੇ ਬਰਾਬਰ ਦਾਰੂ ਦੀ ਬੋਤਲ ਤੇ ਵਿਕਣ ਵਾਲਾ ਵੋਟ ਪਾਉਂਦਾ ਰਹੂਗਾ, ਉਹ ਪੜ੍ਹੀ ਲਿਖੀ ਜਨਰੇਸ਼ਨ ਦਾ ਬੇੜਾ ਗਰਕ ਕਰਦਾ ਰਹੂਗਾ। ਉਹ ਭਰਾਵੋ, ਅੱਜ ਦੇਖ ਲਓ ਤੁਹਾਡਾ ਗ੍ਰਾਫ ਕਿੱਥੇ ਚਲਿਆ ਗਿਆ। ਤੁਹਾਡੀ ਸੋਨੇ ਦੀ ਚਿੜੀ ਲੁੱਟ ਕੇ ਖਾ ਗਏ ਤੁਹਾਡੇ ਲੀਡਰ। ਉਹ ਲੀਡਰ ਦਾ ਪੁੱਤ ਹੀ ਲੀਡਰ ਕਿਉਂ ਜੰਮਦਾ? ਤੁਹਾਡੇ ਧੀਆਂ ਪੁੱਤਾਂ ਵਿੱਚ ਐਮਐਲਏ ਐਮਪੀ ਕਿਉਂ ਨਹੀਂ ਆਉਂਦਾ? ਇਹ ਗੱਲ ਸੋਚਣ ਵਾਲੀ ਆ, ਵਿਚਾਰ ਜ਼ਰੂਰ ਕਰਿਓ। ਉਹ ਭੋਲਿਓ ਉਹ ਭੋਲਿਓ ਲੋਕੋ ਜਾਗੋ। ਸਾਰੀ ਉਮਰ ਤੁਹਾਡੇ ਬਜ਼ੁਰਗਾਂ ਨੇ ਧਰਨੇ ਲਾਏ ਆ, ਅੱਜ ਕੱਲ ਤੁਹਾਨੂੰ ਸੜਕਾਂ ਤੇ ਬੈਠਣਾ ਪਿਆ ਤੇ ਆਉਣ ਵਾਲੇ ਕੱਲ ਤੁਹਾਡੇ ਬੱਚਿਆਂ ਨੂੰ ਵੀ ਸੜਕਾਂ ਤੇ ਰੋਲਣਗੇ ਤੁਹਾਡੇ ਮਾੜੇ ਲੀਡਰ। ਲੁੱਟ ਕੇ ਖਾ ਗਏ ਉਹ ਪੰਜਾਬ ਨੂੰ। ਤੁਹਾਨੂੰ ਕਦੋਂ ਅਕਲ ਆਊਗੀ? ਤੁਸੀਂ ਕੀ ਲੈਣਾ ਜਥੇਦਾਰਾਂ ਤੋਂ? ਕੀ ਤੁਹਾਡਾ ਪੁੱਤ, ਤੁਹਾਡੀ ਧੀ ਐਮਐਲਏ ਐਮਪੀ ਨਹੀਂ ਬਣ ਸਕਦੀ? ਤੁਹਾਨੂੰ ਆਪਣੇ ਧੀਆਂ ਪੁੱਤਾਂ ਤੇ ਤਰਸ ਨਹੀਂ ਆਉਂਦਾ? ਕਿਉਂ ਮਾੜੇ ਬੰਦਿਆਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਉਂਦੇ ਹੋ? ਉਹ ਜੋ ਪਾਰਟੀ ਵੋਟਾਂ ਵਿੱਚ ਪੈਸੇ ਵੰਡਦੀ ਆ, ਪੈਸੇ ਲਵੋ। ਉਹ ਜੋ ਦਾਰੂ ਪੀਂਦਾ ਭਾਈ ਦਾਰੂ ਪੀਵੇ, ਪਰ ਵੋਟ ਤਾਂ ਆਪਣੀ ਮਰਜ਼ੀ ਨਾਲ ਪਾਓ। ਕਿਉਂ ਬੇੜਾ ਗਰਕ ਕਰਨ ਤੁਰੇ ਆ ਪੰਜਾਬ ਦਾ? ਤੁਹਾਨੂੰ ਇੱਕ ਹਫ਼ਤਾ ਦਾਰੂ ਪਿਆ ਕੇ ਪੰਜ ਸਾਲ ਤੁਹਾਡਾ ਟੈਕਸ ਖਾਣਾ ਇਹਨਾਂ ਕਮੀਨਿਆਂ ਨੇ। ਅੱਜ ਸਾਡੀ ਜਵਾਨੀ ਬਾਹਰ ਨੂੰ ਭੜਦੀ, ਇਹਨਾਂ ਤੋਂ ਡਰਦੀ, ਕਿਤੇ ਕੋਈ ਪਰਚਾ ਨਾ ਕਟਾ ਦੇਵੇ। ਉਹ ਸਾਢੇ ਚਾਰਾਂ ਸਾਲਾਂ ਬਾਅਦ ਇਹ ਚੋਰ ਤੁਹਾਡੇ ਪਿੰਡਾਂ ਵਿੱਚ ਆਉਣਗੇ ਵੋਟਾਂ ਮੰਗਣ ਲਈ।
ਹਿਸਾਬ ਜ਼ਰੂਰ ਮੰਗਿਓ। ਘਰ ਘਰ ਨੌਕਰੀ ਮਿਲ ਗਈ, ਸ਼ਗਨ ਸਕੀਮ ਇਕਵੰਜਾ ਹਜ਼ਾਰ ਹੋ ਗਈ, ਬੇਅਦਬੀ ਕਰਨ ਵਾਲੇ ਬਾਦਲ ਫੜੇ ਗਏ, ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ, ਉਹ ਬਾਹਰਲੇ ਮੁਲਕ ਤਰੱਕੀ ਕਰੀ ਜਾਂਦੇ ਆ, ਸਾਡਾ ਪੰਜਾਬ ਕਰਜ਼ੇ ਵਿੱਚ ਡੁੱਬਿਆ ਪਿਆ। ਅੱਜ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਖਤਰਾ ਹੋ ਗਿਆ। ਬਚਾ ਲਓ ਜੇ ਬਚਾ ਸਕਦੇ ਆ ਪੰਜਾਬ ਨੂੰ। ਉਹ ਬੇੜਾ ਗਰਕ ਕਰਨ ਵਾਲੇ ਲੋਕੋ, ਗਵਾਂਢੀਆਂ ਨਾਲ ਤੁਸੀਂ ਵੈਰ ਪਾਈ ਬੈਠੇ ਆ। ਤੁਹਾਡੀ ਭਾਈਚਾਰਕ ਸਾਂਝ ਗਵਾ ਕੇ, ਫੁੱਟ ਪਾ ਕੇ ਇਹ ਮਾੜੇ ਲੀਡਰ ਤੁਹਾਡੇ ਤੇ ਰਾਜ ਕਰਦੇ ਆ। ਉਹ ਜੇ ਬੇੜਾ ਗਰਕ ਸਾਰਿਆਂ ਨੇ ਕੀਤਾ ਤਾਂ ਲੜਾਈ ਵੀ ਸਾਰਿਆਂ ਨੂੰ ਕਰਨੀ ਪੈਣੀ ਆ। ਇੱਕ ਗੱਲ ਹੋਰ, ਆਪਣੀ ਵੋਟ ਨੂੰ ਇੱਕ ਕਾਗਜ਼ ਦਾ ਟੁਕੜਾ ਨਾ ਸਮਝੋ। ਉਹ ਤੁਸੀਂ ਇਹਨਾਂ ਲੋਕਾਂ ਨੂੰ ਰਾਜੇ ਬਣਾਉਣੇ ਆ, ਬਾਅਦ ਵਿੱਚ ਪੰਜ ਸਾਲ ਤੁਹਾਨੂੰ ਕੋਈ ਨਹੀਂ ਪੁੱਛਦਾ। ਇੱਥੇ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡੇ ਲੋਕਾਂ ਦਾ ਜੋ ਆਪਣੇ ਧੀਆਂ ਪੁੱਤਾਂ ਵਿੱਚ ਐਮਐਲਏ ਐਮਪੀ ਨਹੀਂ ਦੇਖਦੇ। ਇਹਨਾਂ ਲੀਡਰਾਂ ਨੂੰ ਆਪਣਾ।